ਖਾਲਸਾ ਜੀ, ਡੱਲੇਵਾਲ ਸਾਹਿਬ ਕਿਸ ਤਰ੍ਹਾਂ ਉੱਥੇ ਬਾਰਡਰ ਤੇ ਬੈਠੇ ਆ ਮੋਰਚੇ 'ਚ, ਪਤਾ ਨਹੀਂ ਕਿੰਨੇ ਦਿਨ ਹੋ ਗਏ, ਨਾ ਉਹਨਾਂ ਪਾਣੀ ਪੀਤਾ, ਨਾ ਉਹਨਾਂ ਰੋਟੀ ਖਾਧੀ ਆ। ਤੇ ਮੈਂ ਕਹਿੰਦਾ ਮੋਦੀ ਨੂੰ ਸ਼ਰਮ ਆਉਣੀ ਚਾਹੀਦੀ ਆ। ਕਿਹੜਾ ਮੋਦੀ ਆ, ਉਹ ਡਾਨੀਆਂ ਬਾਨੀਆਂ ਦੇ ਹੱਥਾਂ 'ਚ ਖੇਡਣ ਡਿਆ। ਜੋ ਉਹਨੂੰ ਡਾਨੀ ਬਾਨੀ ਕਹਿੰਦੇ ਆ, ਉਹੋ ਹੀ ਕਰਦਾ ਉਹ। ਵੀਰੋ, ਮੈਂ ਦੂਜੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ, ਕਿਹੜੀਆਂ ਦੂਜੀਆਂ ਜਥੇਬੰਦੀਆਂ ਕਿਹੜੀਆਂ ਉੱਥੇ ਨਹੀਂ ਗਈਆਂ, ਉਹ ਜਥੇਬੰਦੀਆਂ ਨੂੰ ਪਹੁੰਚਣਾ ਚਾਹੀਦਾ ਬਾਰਡਰ ਤੇ। ਸਾਰੀ ਈਰਖਾ ਛੱਡ ਕੇ, ਸਾਰੀ ਮੈਂ ਦਾ ਕਰਤਰਬਾਜ਼ੀ ਛੱਡ ਕੇ, ਕੋਈ ਕਹਿੰਦਾ ਮੇਰੀ ਪਾਰਟੀ ਵੱਡੀ ਹੈ, ਕੋਈ ਕਹਿੰਦਾ ਮੇਰੀ ਵੱਡੀ ਹੈ, ਕੋਈ ਕਹਿੰਦਾ ਮੇਰੀ ਛੋਟੀ ਆ। ਸਾਰੀਆਂ ਜਥੇਬੰਦੀਆਂ ਨੂੰ ਉੱਥੇ ਪਹੁੰਚਣਾ ਚਾਹੀਦਾ, ਡੱਲੇਵਾਲ ਦਾ ਸਾਥ ਦੇਣਾ ਚਾਹੀਦਾ। ਕੱਲਾ ਡੱਲੇਵਾਲ ਦਾ ਕੰਮ ਨਹੀਂ ਯਾਰਾ। ਕਿਹੜਾ ਕਾਣਾ ਆਪਣਾ ਕਿਹੜਾ ਕਾਨੂੰਨ ਆ ਨਾ, ਕਾਲਾ ਕਾਨੂੰਨ ਆ, ਰੱਦ ਹੋਣਾ ਚਾਹੀਦਾ ਆ। ਤਰੋ ਮੋਦੀ ਦੇ ਆਪਾਂ ਸਿਰ ਤੇ ਗੋਡਾ ਰੱਖਿਆ ਨਾ, ਉਦੋਂ ਕਾਨੂੰਨ ਮੈਨੂੰ ਲੱਗਦਾ ਕਾਲਾ ਕਾਨੂੰਨ ਕਿਹੜਾ ਲੋ- ਰੱਦ ਜ਼ਰੂਰ ਹੋਣਾ ਆ। ਕਿਹੜਾ ਪੈਲੀਆਂ ਤੇ ਰੱਦ ਕੀਤਾ ਗਿਆ ਆ, ਕ- ਕਾਨੂੰਨ ਰੱਦ ਹੋਣਾ ਚਾਹੀਦਾ ਵੀਰੋ। ਡਾਨੀ ਬਾਨੀਆਂ ਤੋਂ ਜੋ ਮ- ਮ- ਕਹਿੰਦੇ, ਡਾਨੀ ਬਾਨੀ ਜੋ ਕਹਿੰਦੇ ਆ ਮੋਦੀ ਨੂੰ, ਉਹ ਮੋਦੀ।